ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ D collection 15 ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਹੋਰ ਸੁਣਾਓ, ਕੀ ਹਾਲ ਚਾਲ? ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਆਪਣੀ ਵੀਡੀਓ 2-3 ਦਿਨ ਲੇਟ ਹੋ ਗਈ ਕਿਉਂਕਿ ਆਪਾਂ ਬਹੁਤ ਬਿਜ਼ੀ ਸਾਂ, ਟਾਈਮ ਨਹੀਂ ਦੇ ਪਾਏ। ਕਈ ਭੈਣਾਂ ਦੇ ਕਮੈਂਟ ਆਏ ਨੇ, ਕਈ ਭੈਣਾਂ ਨੇ ਸਕਰੀਨਸ਼ਾਟ ਭੇਜੇ ਨੇ ਤੇ ਉਹਨਾਂ ਦਾ ਵੀ ਰਿਪਲਾਈ ਆਪਾਂ ਨਹੀਂ ਦੇ ਪਾਏ, ਸੌਰੀ ਫੀਲ ਕਰਨੇ ਆ। ਤੇ ਕੁਛ ਰਿਪਲਾਈ ਕਰਨ ਦਾ ਰੀਜਨ ਸੀ ਕਿ ਕਈ ਭੈਣਾਂ ਨੇ ਨਾ ਜਿਵੇਂ ਕਿਸੇ ਹੋਰ ਬੁਟੀਕ ਦੇ ਮਤਲਬ ਡਿਜ਼ਾਈਨ ਤੇ ਫੈਬਰਿਕ ਭੇਜਿਆ ਹੋਇਆ ਹੈ। ਦੇਖੋ ਜੀ, ਜੋ ਆਪਾਂ ਦੂਜੇ ਬੁਟੀਕ ਦਾ ਕੋਈ ਵੀ ਡਿਜ਼ਾਈਨ ਪਲੇਨ ਕੱਪੜੇ ਨੂੰ ਡਾਈ ਕਰਵਾ ਕੇ ਜਾਂ ਪਲੇਨ ਕੱਪੜਾ ਕੋਈ ਵੀ ਡਾਈਬਲ ਆਪਣੇ ਕੋਲ ਉਹਦੇ ਨਾਲ ਦਾ ਹੈ ਤੇ ਉਹਦੇ ਤੇ ਆਪਾਂ ਕਰਵਾ ਸਕਦੇ ਹਾਂ। ਜੋ ਵੀ ਆਪਣਾ ਪ੍ਰਿੰਟ ਫੈਬਰਿਕ ਹੁੰਦਾ, ਸਾਰਿਆਂ ਦਾ ਆਪਣਾ ਅਲੱਗ-ਅਲੱਗ ਟੇਸਟ ਹੁੰਦਾ ਹੈ, ਅਲੱਗ-ਅਲੱਗ ਚੋਇਸ ਹੁੰਦੀ ਏ ਤੇ ਪ੍ਰਿੰਟ ਕਦੇ ਵੀ ਕਿਸੇ ਦਾ ਇੱਕ ਦੂਜੇ ਨਾਲ ਮੈਚ ਨਹੀਂ ਹੁੰਦਾ, ਬਾਈ ਚਾਂਸ ਹੀ ਹੈ ਕਿਸੇ ਦਾ ਮੈਚ ਹੋ ਜਾਏ। ਤੇ ਇਸ ਕਰਕੇ ਜੋ ਵੀ ਕਿਸੇ ਦਾ ਤੁਸੀਂ, ਚਾਹੇ ਉਹ ਟਿਸ਼ੂ ਦਾ ਦੁਪੱਟਾ ਹੈ, ਚਾਹੇ ਉਹ ਕਿਸੇ ਵੀ ਡਿਜ਼ਾਈਨ ਦਾ ਦੁਪੱਟਾ ਹੈ, ਤੇ ਜੇ ਤੁਸੀਂ ਕਹੋ ਕਿ ਇਹਦੇ ਨਾਲ ਦਾ ਸੇਮ ਬਣਾਓ ਤੇ ਉਹ ਚੀਜ਼ ਨਹੀਂ ਬਣਦੀ ਜੀ। ਆਪਾਂ ਸੇਮ ਵਰਕ ਕਰਵਾ ਸਕਦੇ ਹਾਂ ਜਾਂ ਪਿਓਰ ਦਾ ਕੋਈ ਵੀ ਫੈਬਰਿਕ ਵਾਈਟ ਹੈ ਤੇ ਉਹਨੂੰ ਡਾਈ ਕਰਵਾ ਕੇ ਸੇਮ ਦਾ ਕਲਰ ਕਰਵਾ ਸਕਦੇ ਹਾਂ। ਪ੍ਰਿੰਟ ਫੈਬਰਿਕ ਲਈ ਜਾਂ ਪ੍ਰਿੰਟ ਦੁਪੱਟੇ ਜੋ ਵੀ ਡਿਜ਼ਾਈਨ ਮਤਲਬ ਕੰਪਨੀ ਦੇ ਡਿਜ਼ਾਈਨ ਹੁੰਦੇ ਨੇ, ਉਹਨਾਂ ਦੀ ਮੈਚਿੰਗ ਕਰਨੀ ਥੋੜ੍ਹੀ ਜਿਹੀ ਔਖੀ ਹੈ ਜੀ। ਤੇ ਕੁਛ ਕੁ ਮੇਰੇ ਕੋਲ ਪਿਕਸ ਆਈਆਂ ਹਨ ਜੋ ਮੈਂ ਪਹਿਲਾਂ ਵੀਡੀਓ ਅਪਲੋਡ ਕੀਤੀ ਸੀ ਪ੍ਰਿੰਟ ਸੂਟਾਂ ਦੀ, ਉਹਨਾਂ ਦੇ ਸਕਰੀਨਸ਼ਾਟ ਆਏ ਨੇ। ਦੇਖੋ ਜੀ, ਜੋ ਪ੍ਰਿੰਟ ਸਟਾਕ ਹੁੰਦਾ ਉਹ ਇੱਕ ਵਾਰੀ ਆਪਾਂ ਵੀਡੀਓ ਜਿਵੇਂ ਅਪਲੋਡ ਕਰਨੇ ਆ ਤੇ ਉਹਦੇ ਤੋਂ 1 ਵੀਕ 2 ਵੀਕ ਦੇ ਵਿੱਚ ਹੀ ਆਪਣਾ ਸਟਾਕ ਕਲੀਅਰ ਹੋ ਜਾਂਦਾ ਤੇ ਉਸ ਤੋਂ ਬਾਅਦ ਆਪਣੇ ਕੋਲ ਉਹਦੇ ਨਾਲ ਦਾ ਫਿਰ ਕੋਈ ਵੀ ਫੈਬਰਿਕ ਨਹੀਂ ਹੁੰਦਾ। ਕੋਈ ਕਦੇ ਹੈ ਕਿ ਇੱਕ ਅੱਧਾ ਪੀਸ ਬਚ ਜਾਏ ਤੇ ਬਚ ਜਾਏ, ਤੇ ਉਸ ਲਈ ਮੈਂ ਸੌਰੀ ਚਾਹਾਂਗੀ। ਤੇ ਦੇਖੋ ਜੀ, ਜੋ ਵੀ ਵੀਡੀਓ ਆਪਾਂ ਅਪਲੋਡ ਕਰਨੇ ਆ ਉਹਦੇ ਵਿੱਚੋਂ ਤੁਸੀਂ ਸੂਟ ਪਸੰਦ ਕਰਕੇ ਤੇ ਜਸਟ ਨਾਲ ਦੀ ਨਾਲ ਹੀ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਦਿਆ ਕਰੋ ਤੇ ਆਪਣਾ ਆਰਡਰ ਬੁੱਕ ਕਰ ਲਿਆ ਕਰੋ ਜੀ। ਤੇ ਹੋਰ ਜੋ ਵੀ ਤੁਸੀਂ ਕਿਸੇ ਬੁਟੀਕ ਦਾ ਵਰਕ ਦਿਓਗੇ ਮੈਨੂੰ, ਪਲੇਨ ਫੈਬਰਿਕ ਹੋਏਗਾ, ਜੋ ਵੀ ਪਿਓਰ ਦਾ ਹੋਏ, ਖਾਦੀ ਦਾ ਹੋਏ, ਔਰਗੰਜ਼ਾ ਦਾ ਹੋਏ, ਕੋਈ ਹੋਏ ਜੋ ਡਾਈ ਹੋ ਸਕਦਾ। ਦੇਖੋ, ਜੇ ਤੁਹਾਡੀ ਕੋਈ ਕਲਰ ਦੀ ਚੁਆਇਸ ਹੋਏਗੀ, ਉਹ ਮੇਰੇ ਕੋਲ ਕਲਰ ਨਹੀਂ, ਮੈਂ ਉਹ ਡਾਈ ਕਰਵਾ ਸਕਦੀ ਹਾਂ, ਉਹਦੇ ਉੱਤੇ ਆਪਾਂ ਸੇਮ ਵਰਕ ਕਰਵਾ ਸਕਦੇ ਹਾਂ। ਲੇਕਿਨ ਪ੍ਰਿੰਟ ਫੈਬਰਿਕ ਹੈ, ਜੋ ਪ੍ਰਿੰਟ ਦੁਪੱਟਾ ਹੈ, ਮੈਂ ਦੁਬਾਰਾ ਰਿਪੀਟ ਕਰਨੀ ਆ, ਉਹਦੇ ਲਈ ਆਪਣੀਆਂ ਭੈਣਾਂ ਤੋਂ ਮੈਂ ਸੌਰੀ ਮੰਗਣੀ ਆ ਜੀ। ਤੇ ਅੱਜ ਮੈਂ ਤੁਹਾਨੂੰ ਕੁਛ ਕਾਟਨ ਦੇ ਸੂਟ ਚੈੱਕ ਕਰਵਾਨੀ ਆ ਜੀ। ਸੂਟ ਬਹੁਤ ਸੋਹਣੇ ਨੇ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ, ਬਹੁਤ ਸੋਹਣੇ ਦੁਪੱਟੇ ਡਾਈ ਆਪਾਂ ਕਰਵਾਏ ਨੇ। ਤੇ ਜਿਵੇਂ ਮੈਂ ਪਾਇਆ ਹੋਇਆ ਮਸ਼ੀਨ ਕਢਾਈ ਦਾ ਤੁਸੀਂ ਵੇਖ ਲਿਆ, ਤੇ ਅੱਜ ਮੈਂ ਮਸ਼ੀਨ ਕਢਾਈ ਦੇ ਸੂਟ ਤੁਹਾਨੂੰ ਚੈੱਕ ਕਰਵਾਵਾਂਗੀ ਜੀ। ਤੇ ਖਾਦੀ ਲੀਲਨ ਤੇ ਸੂਟ ਨੇ, ਸੂਟ ਬਹੁਤ ਸੋਹਣੇ ਬਣੇ ਨੇ। ਮੈਂ ਸੂਟ ਚੈੱਕ ਕਰਵਾ ਕੇ ਨਾਲ ਦੀ ਨਾਲ ਇਹਨਾਂ ਦੇ ਪ੍ਰਾਈਸ ਦੱਸਾਂਗੀ ਤੇ ਤੁਸੀਂ ਸਾਰੀ ਵੀਡੀਓ ਚੈੱਕ ਕਰਨੀ, ਸਕਿਪ ਨਾ ਕਰਨੀ ਜੀ, ਠੀਕ ਹੈ। ਆਓ ਆਪਾਂ ਸ਼ੁਰੂ ਕਰੀਏ। ਹਾਂਜੀ, ਫਸਟ ਸੂਟ ਮੈਂ ਓਪਨ ਕਰਾਂ।
ਇਹ ਪਿਓਰ ਖਾਦੀ ਲੀਲਨ ਦਾ ਸਟੱਫ ਹੈ ਜੀ। ਖਾਦੀ ਲੀਲਨ ਦਾ ਪਿਓਰ ਸਟੱਫ ਹੈ ਜੀ। ਤੇ ਆਪਾਂ ਮਸ਼ੀਨ ਆਰੀ ਦਾ ਮਿਕਸ ਕਰਕੇ ਕਢਾਈਆਂ ਕਰਵਾਈਆਂ ਨੇ। ਜੋ ਵੀ ਜਿਵੇਂ ਵੀ ਕਢਾਈ ਹੋਏਗੀ, ਮੈਂ ਅਲੱਗ-ਅਲੱਗ ਤੁਹਾਨੂੰ ਡਿਟੇਲ ਦਿਆਂਗੀ ਜੀ। ਦੇਖੋ, ਇਹ ਘੇਰਾ ਹੈ, ਘੇਰੇ ਦੇ ਉੱਤੇ ਆਰੀ ਵਰਕ ਹੋਇਆ ਜੀ, ਪੈਨਲ ਗਏ ਨੇ ਉੱਪਰ ਤੱਕ, ਵਿੱਚ ਬੂਟੀਆਂ ਪਈਆਂ ਨੇ ਜੀ, ਚੈੱਕ ਕਰ ਸਕਦੇ ਹੋ। ਇੱਧਰ ਇਹ ਬਾਜੂ ਸਾਈਡ ਤੇ, ਬਾਜੂ ਦੇ ਅੱਗੇ ਵੀ ਆਪਾਂ ਆਰੀ ਦਾ ਕਰਵਾ ਕੇ ਉੱਤੇ ਬੂਟੀਆਂ ਪਾਈਆਂ ਨੇ। ਇਹ ਘੇਰਾ ਆ ਗਿਆ, ਇਹਦੀ ਸਾਈਡ 'ਚ ਬਾਜੂ ਆ ਗਈ ਜੀ, ਤੇ ਇੱਧਰ ਇਹ ਬਾਟਮ ਦੇ ਪੌਂਚੇ ਆ ਗਏ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਾਟਮ ਦੇ ਪੌਂਚੇ ਬਣੇ ਨੇ, ਫਰੰਟ ਬਣਿਆ, ਬਾਜੂ ਬਣੀਆਂ ਨੇ ਤੇ ਨਾਲ ਆਪਾਂ ਟਾਈ ਐਂਡ ਡਾਈ ਦੇ ਦੁਪੱਟੇ ਕੀਤੇ ਨੇ ਜੀ। ਲਓ ਜੀ, ਪੂਰਾ ਚੈੱਕ ਕਰੋ ਜੀ। ਇਹ ਉੱਪਰ ਇਹਦਾ ਆ ਗਿਆ ਨੈਕ। ਨੈਕ ਨੇੜੇ ਤੋਂ ਤੁਸੀਂ ਦੇਖ ਸਕਦੇ ਹੋ, ਆਰੀ ਵਰਕ ਹੋਇਆ ਬਹੁਤ ਸੋਹਣਾ। ਪਿੰਕ ਤੇ ਵਾਈਟ ਦਾ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ ਜੀ। ਤੇ ਇਹ ਤੁਸੀਂ ਲੈਂਥ 45, 46, 47 ਤੱਕ ਵੀ ਲੈਂਥ ਬਣ ਸਕਦੀ ਹੈ ਜੀ। ਤੇ ਘੇਰਾ ਵੀ ਇਹਦਾ ਆਪਾਂ 24, 25 ਤੱਕ ਬਣਾ ਸਕਦੇ ਹਾਂ ਜੀ। ਤੇ ਇਹਦੇ ਨਾਲ ਆਪਾਂ ਪਿਓਰ ਸੁਪਰਨੈਟ ਦਾ ਦੁਪੱਟਾ ਹੈ ਜੀ, ਚੈੱਕ ਕਰੋ। ਪਿਓਰ ਸੁਪਰਨੈਟ ਦਾ ਦੁਪੱਟਾ ਟਾਈ ਐਂਡ ਡਾਈ ਦਾ ਬਣਿਆ ਹੋਇਆ ਜੀ। ਇਹਨੂੰ ਆਪਾਂ ਲੇਸ ਨਹੀਂ, ਅਜੇ ਦੁਪੱਟੇ ਨੂੰ ਲੇਸ ਨਾਲ ਨਹੀਂ ਕੰਪਲੀਟ ਕੀਤਾ, ਕਿਉਂਕਿ ਸਾਰਿਆਂ ਦੀ ਆਪਣੀ ਅਲੱਗ-ਅਲੱਗ ਚੋਇਸ ਹੁੰਦੀ ਹੈ। ਕੋਈ ਦੁਪੱਟੇ ਤੇ ਲੇਸ ਲਗਵਾਉਂਦਾ, ਕੋਈ ਨਹੀਂ ਲਗਵਾਉਂਦਾ, ਕੋਈ ਖਾਲੀ ਪੀਕੋ ਹੀ ਕਰਵਾਉਂਦਾ। ਤੇ ਇਸ ਕਰਕੇ ਆਪਾਂ ਦੁਪੱਟੇ ਨੂੰ ਅਜੇ ਲੇਸ ਵਗੈਰਾ ਨਹੀਂ ਲਾਈ। ਤੇ ਜੇ ਕੋਈ ਭੈਣ ਦਾ ਆਰਡਰ ਮੇਰੇ ਕੋਲ ਆਏਗਾ ਤੇ ਫਿਰ ਉਸ ਹਿਸਾਬ ਦੇ ਨਾਲ ਆਪਾਂ ਗ੍ਰੀਨ ਕਲਰ ਦੀ ਮੈਚ ਕਰਕੇ ਜਿਵੇਂ ਚਾਕਾਂ ਤੇ ਬਾਜੂ ਤੇ ਵੀ ਲੇਸ ਲਗਾਵਾਂਗੇ ਔਰ ਦੁਪੱਟੇ ਨੂੰ ਲਗਾਵਾਂਗੇ ਜੀ। ਤੇ ਲਓ ਜੀ, ਤੁਸੀਂ ਆਪਣਾ ਪੂਰਾ ਸਕਰੀਨਸ਼ਾਟ ਲੈ ਸਕਦੇ ਹੋ ਜੀ। ਤੇ ਨੈਕਸਟ ਕਲਰ ਆ ਗਿਆ, ਫਰੋਜੀ ਕਲਰ ਹੈ ਜੀ, ਲਾਈਟ ਫਰੋਜੀ ਕਲਰ ਹੈ। ਇਹ ਵੀ ਸੂਟ ਬਹੁਤ ਸੋਹਣਾ ਹੈ ਜੀ। ਲਓ ਜੀ, ਇਹਦਾ ਘੇਰਾ ਆ ਗਿਆ। ਦੇਖੋ, ਘੇਰਾ ਬਹੁਤ ਸੋਹਣਾ ਬਣਿਆ ਔਰ ਵਰਕ ਦੀ ਨਾ ਸਫਾਈ ਚੈੱਕ ਕਰੋ ਤੁਸੀਂ, ਬਹੁਤ ਸੋਹਣੀ ਸਫਾਈ ਹੈ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਹੈ ਜੀ। ਇਹ ਘੇਰਾ ਬਣਿਆ, ਇਹ ਆਪਣਾ ਘੇਰਾ ਬਣ ਕੇ ਜਿਵੇਂ ਪੈਨਲ ਉੱਪਰ ਨੂੰ ਗਿਆ ਨੇ, ਇਹ ਆਪਣਾ ਫਰੰਟ ਦੇ ਉੱਤੇ ਇੱਕ ਸਾਈਡ ਤੇ ਫਲਾਵਰ ਆਏਗਾ, ਛੋਟੀਆਂ ਬੂਟੀਆਂ ਸਾਈਡ ਤੇ ਆਉਂਦੀਆਂ ਜੀ। ਤੇ ਇਹ ਇਹਦੀ ਸਾਈਡ ਤੇ ਆ ਗਈ ਬਾਜੂ। ਦੇਖੋ, ਇਹ ਬਾਜੂ ਬਣੀ ਹੈ ਤੇ ਇਹ ਬਾਜੂ ਦੇ ਨਾਲ ਚੈੱਕ ਕਰੋ ਜੀ ਬਾਟਮ। ਸਾਰੇ ਸੂਟਾਂ ਦੀਆਂ ਆਪਾਂ ਬਾਟਮ ਤੇ ਵੀ ਵਰਕ ਕਰਵਾਇਆ ਹੈ, ਕਿਉਂਕਿ ਅੱਜ ਕੱਲ੍ਹ ਟ੍ਰੈਂਡ ਹੈ। ਔਰ ਇਹ ਖਾਦੀ ਲੀਲਨ ਦਾ ਬਹੁਤ ਸੋਹਣਾ ਫੈਬਰਿਕ ਹੈ। ਇਹ ਆਪਾਂ ਜਿਵੇਂ ਸਮਰ ਸੀਜ਼ਨ ਦੇ ਵਿੱਚ ਇਹਨੂੰ ਸੈਮੀ ਪਾਰਟੀ ਵੇਅਰ ਵੀ ਬਣਾ ਸਕਦੇ ਆ ਸੂਟ ਨੂੰ ਜੀ। ਤੇ ਜਾਂ ਜਿਵੇਂ ਹੁਣ ਅੱਗੇ ਰੱਖੜੀਆਂ ਆਉਣ ਡਈਆਂ ਨੇ, ਮੇਰੀਆਂ ਭੈਣਾਂ ਨੇ ਰੱਖੜੀਆਂ ਬੰਨ੍ਹਣ ਵੀਰਾਂ ਨੂੰ ਜਾਣਾ ਹੈ, ਤੇ ਇਹ ਸੂਟ ਬਹੁਤ ਸੋਹਣੇ ਨੇ ਜੀ। ਲਓ ਜੀ, ਇਹ ਫਲਾਵਰ ਆਏਗਾ ਇਹਦੇ ਨੈਕ ਤੇ, ਇੱਥੇ ਨੈਕ ਬਣੇਗਾ। ਤੁਸੀਂ ਕਿਸੇ ਵੀ ਡਿਜ਼ਾਈਨ ਦਾ ਪੋਟਲੀ ਬਟਨ ਲਗਵਾ ਲਓ, ਕੁਛ ਵੀ ਕਰ ਲਓ, ਜਾਂ ਰਾਊਂਡ 'ਚ ਬਣਵਾ ਲਓ, ਸਵੀਟ ਹਾਰਟ ਬਣਵਾ ਲਓ, ਚਾਹੇ ਤੁਹਾਡੀ ਚੋਇਸ ਹੈ ਜੀ। ਤੇ ਇਹ ਸਾਈਡ ਤੇ ਬੂਟੀਆਂ ਉੱਪਰ ਆਪਣੀ ਚੈਸਟ ਤੱਕ ਆਉਣਗੀਆਂ। ਤੇ ਇਹਦੇ ਨਾਲ ਹੈ ਜੀ ਬੰਬਰ ਜੋਰਜੱਟ ਦਾ ਦੁਪੱਟਾ, ਪਿਓਰ ਬੰਬਰ ਜੋਰਜੱਟ ਦਾ ਦੁਪੱਟਾ ਹੈ। 45 ਇੰਚ ਦਾ ਪੰਨਾ ਹੈ ਔਰ 2.5 ਮੀਟਰ ਦਾ ਦੁਪੱਟਾ ਹੈ। ਔਰ ਦੇਖੋ ਇਹਦੀ ਟਾਈ ਐਂਡ ਡਾਈ। ਆਪਾਂ ਇਹ ਬੂਟੀਆਂ ਦੇ ਵਿੱਚ ਜੋ ਗ੍ਰੀਨ ਸ਼ੇਡ ਹੈ, ਇਹ ਵਾਲਾ ਦੇ ਕੇ ਥੋੜਾ ਹਟ ਕੇ ਕਲਰ ਕੰਬੀਨੇਸ਼ਨ ਦਿੱਤਾ ਹੈ, ਕਿਉਂਕਿ ਦੁਪੱਟਾ ਸੂਟ ਦੇ ਉੱਤੇ ਥੋੜਾ ਜਿਹਾ ਅਲੱਗ ਵਿਖੇਗਾ, ਸੂਟ ਦੀ ਗੈਟਅਪ ਜ਼ਿਆਦਾ ਬਣਦੀ ਹੈ ਜੀ। ਬੇਸ ਦੇ ਨਾਲ ਪਿੰਕ ਕਰਵਾਉਂਦੇ ਤੇ ਉਹ ਤੇ ਕਾਮਨ ਜਿਹੇ ਕਲਰ ਨੇ, ਉਹ ਤੇ ਬਣ ਹੀ ਜਾਂਦੇ ਨੇ ਜੀ। ਲਓ ਜੀ, ਤੁਸੀਂ ਇਹਦਾ ਵੀ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹਦੀ ਲੈਂਥ ਵੀ ਜਿੰਨੀ ਤੁਸੀਂ ਰਖਾਉਣਾ ਚਾਹੁੰਦੇ ਹੋ ਬਣ ਜਾਏਗੀ ਜੀ। ਹਾਂਜੀ, ਅਗਲਾ ਸੂਟ ਆ ਗਿਆ ਮਸਟਰਡ ਕਲਰ ਦਾ। ਇਹ ਵੀ ਸੂਟ ਬਹੁਤ ਸੋਹਣਾ ਹੈ ਜੀ। ਲਓ ਜੀ, ਪਿਓਰ ਖਾਦੀ ਲੀਲਨ ਦਾ ਫੈਬਰਿਕ ਹੈ ਜੀ। ਕੱਪੜੇ ਦੇ ਵਿੱਚ ਕੋਈ ਵੀ ਕਮੀ ਨਹੀਂ, ਕੋਈ ਪ੍ਰੋਬਲਮ ਨਹੀਂ ਆਏਗੀ। ਇਹਦਾ ਘੇਰਾ ਆ ਗਿਆ ਜੀ, ਘੇਰੇ ਦੇ ਉੱਤੇ ਫਲਾਵਰ ਆ ਗਏ, ਵਿੱਚ ਸੈਂਟਰ 'ਚ ਆਪਾਂ ਬਰੀਕ ਬੂਟੀਆਂ, ਉੱਪਰ ਤੇ ਵਾਈਟ ਦੇ ਪੈਨਲ ਗਿਆ ਜੀ। ਇਹ ਆਪਣੀ ਹਿੱਪ ਦੇ ਕੋਲ ਆ ਜਾਣਗੇ ਦੋਨੋਂ ਫਲਾਵਰ। ਇਹਦੀਆਂ ਸਾਈਡ ਤੇ ਆ ਗਈਆਂ ਜੀ ਬਾਜੂ। ਤੇ ਇਹ ਇਹਦੇ ਆ ਗਏ ਜੀ ਪੌਂਚੇ। ਦੇਖੋ ਪੌਂਚਿਆਂ ਦੇ ਕਿੰਨਾ ਸੋਹਣਾ ਵਰਕ ਹੈ। ਤੁਸੀਂ ਨੀਚੇ ਜੇ ਪੌਂਚਾ ਬਣਵਾਉਣਾ ਚਾਹੋ ਤੇ ਨੀਚੇ ਵੀ ਬਣਵਾ ਸਕਦੇ ਹੋ। ਜੇ ਤੁਸੀਂ ਐਵੇਂ ਕਰਕੇ ਬਿਲਕੁਲ ਪੌਂਚੇ ਦੇ ਉੱਪਰ ਕਢਾਈ ਲੈਣਾ ਚਾਹੁੰਦੇ ਹੋ ਤੇ ਪੌਂਚੇ ਦੇ ਉੱਤੇ ਵੀ ਕਢਾਈ ਤੁਸੀਂ ਲੈ ਸਕਦੇ ਹੋ ਜੀ। ਤੇ ਇਹਦਾ ਫਿਰ ਮੈਂ ਤੁਹਾਨੂੰ ਨੈਕ ਚੈੱਕ ਕਰਵਾਵਾਂ। ਲਓ ਜੀ, ਅੱਜ ਥੋੜੀ ਜਿਹੀ ਵੀਡੀਓ ਲੰਬੀ ਹੋਏਗੀ ਕਿਉਂਕਿ ਮੈਂ ਤੁਹਾਨੂੰ ਆਰਾਮ ਨਾਲ ਸਾਰੇ ਸੂਟ ਚੈੱਕ ਕਰਵਾਵਾਂਗੀ ਤਾਂ ਕਿ ਤੁਹਾਨੂੰ ਪਤਾ ਚੱਲ ਸਕੇ ਕਿ ਵਰਕ ਕਿੱਥੇ ਕਿੱਥੇ ਆਏਗਾ ਜਿਵੇਂ ਸਟਿਚ ਹੋ ਕੇ। ਲਓ ਜੀ, ਆਹ ਫਲਾਵਰ ਆਪਣੇ ਸੈਂਟਰ ਜਿਵੇਂ ਇੱਥੇ ਆ ਗਏ, ਆਹ ਆਪਣੇ ਚੈਸਟ ਕੋਲ ਆਉਣਗੇ, ਵਿੱਚ ਬਰੀਕ ਬੂਟੀਆਂ। ਇੱਥੇ ਆਪਾਂ ਨੈਕ ਕਿਸੇ ਵੀ ਡਿਜ਼ਾਈਨ ਦਾ ਕਰਵਾ ਸਕਦੇ ਹਾਂ ਜੀ। ਲਓ ਜੀ, ਇਹਦੇ ਨਾਲ ਵੀ ਪਿਓਰ ਬੰਬਰ ਜੋਰਜੱਟ ਦਾ ਦੁਪੱਟਾ ਹੈ ਜੀ। ਇਹ ਦੁਪੱਟੇ ਦਾ ਕਲਰ ਕੰਬੀਨੇਸ਼ਨ ਦੇਖੋ ਬਹੁਤ ਸੋਹਣਾ ਹੈ। ਔਰ ਦੁਪੱਟੇ ਚੈੱਕ ਕਰੋ ਤੁਸੀਂ, 45 ਇੰਚ ਦਾ ਪਨਾ ਹੈ ਜੀ, ਜ਼ਿਆਦਾ ਹੀ ਹੋਏਗਾ, ਘੱਟ ਨਹੀਂ ਹੁੰਦਾ। ਔਰ 2.5 ਮੀਟਰ ਦੀ ਆਪਾਂ ਲੈਂਥ ਰੱਖੀ ਹੈ। ਲਓ ਜੀ, ਹੁਣ ਇਹਨੂੰ ਆਪਾਂ ਪਿੰਕ ਤੇ ਮਸਟਰਡ ਦਾ ਕਲਰ ਕੰਬੀਨੇਸ਼ਨ ਦੁਪੱਟੇ ਨੂੰ ਦਿੱਤਾ ਹੈ ਤੇ ਇਹਨੂੰ ਜੇ ਆਪਾਂ ਲੇਸ ਲਗਾਵਾਂਗੇ ਤੇ ਵਾਈਟ ਟਾਈ ਐਂਡ ਡਾਈ ਦੀ ਜੋ ਲੇਸ ਹੁੰਦੀ ਹੈ, ਵਾਈਟ ਤੇ ਗ੍ਰੀਨ ਲਗਵਾਵਾਂਗੇ ਜੀ। ਲੇਸ ਲੱਗਣ ਤੋਂ ਬਾਅਦ ਦੁਪੱਟੇ ਦੀ ਗੈਟਅਪ ਬਹੁਤ ਸੋਹਣੀ ਆਏਗੀ ਜੀ। ਲਓ ਜੀ, ਅਗਲਾ ਸੂਟ ਆ ਗਿਆ ਜੀ ਫਰੋਜੀ ਕਲਰ।
ਸਾਰੇ ਸੂਟ ਇੱਕ ਤੋਂ ਇੱਕ, ਸਾਰੇ ਪਿਸਟਲ ਕਲਰ ਨੇ। ਲਓ ਜੀ, ਆਹ ਆ ਗਿਆ ਸੂਟ ਦਾ ਘੇਰਾ। ਇਹਦੇ ਘੇਰੇ ਦੇ ਉੱਤੇ ਫਲਾਵਰ ਵਗੈਰਾ ਨਹੀਂ ਹੈ, ਪੈਨਲ ਬਣੇ ਹੋਏ ਨੇ ਜੀ। ਤੇ ਇਹ ਇੱਧਰ ਆ ਗਈ ਇਹਦੀ ਬਾਜੂ, ਇੱਕ ਬਾਜੂ ਦੇ ਉੱਪਰ ਦੂਸਰੀ ਬਾਜੂ ਹੈ ਜੀ। ਤੇ ਨੀਚੇ ਇਹਦੇ ਆ ਤੁਸੀਂ ਪੌਂਚੇ ਚੈੱਕ ਕਰੋ ਬਾਟਮ ਦੇ, ਇਹ ਪੌਂਚੇ ਨੇ ਜੀ। ਤੇ ਇਸ ਤੋਂ ਅੱਗੇ ਮੈਂ ਤੁਹਾਨੂੰ ਨੈਕ ਚੈੱਕ ਕਰਵਾਨੀ ਆ। ਇਹਦਾ ਨੈਕ ਬਹੁਤ ਸੋਹਣਾ ਬਣਿਆ ਜੀ। ਇਹਦਾ ਨੈਕ ਆਪਾਂ ਕਾਫੀ ਹੈਵੀ ਰੱਖਿਆ ਹੈ ਤੇ ਇਸ ਕਰਕੇ ਫਿਰ ਨਾ ਘੇਰੇ ਦੇ ਉੱਤੇ ਆਪਾਂ ਥੋੜਾ ਜਿਹਾ ਸੂਟ ਨੂੰ ਲਾਈਟ ਰੱਖਿਆ ਜੀ ਵਰਕ ਦੇ ਅਕੋਰਡਿੰਗ। ਨੈਕ ਚੈੱਕ ਕਰੋ, ਕਿੰਨਾ ਸੋਹਣਾ ਨੈਕ ਹੈ। ਇਹ ਬਹੁਤ ਸੋਹਣਾ ਅੱਗੇ ਵਰਕ ਦੀ ਮਤਲਬ ਲੇਸ ਨਾ ਬਹੁਤ ਸੋਹਣੀ ਆਏਗੀ ਸਟਿਚ ਹੋ ਕੇ। ਤੇ ਲਓ ਜੀ, ਇਹਦਾ ਮੈਂ ਦੁਪੱਟਾ ਚੈੱਕ ਕਰਵਾਵਾਂ। ਇਹਦਾ ਦੁਪੱਟਾ ਆਪਾਂ ਤਿੰਨ ਕਲਰਾਂ 'ਚ ਡਾਈ ਕਰਵਾਇਆ ਹੈ। ਔਰ ਦੁਪੱਟੇ ਆਪਾਂ ਇਸ ਤਰ੍ਹਾਂ ਡਾਈ ਕਰਵਾਏ ਨੇ ਕਿ ਕਿਸੇ ਵੀ ਏਜ ਦੇ ਹਿਸਾਬ ਨਾਲ ਕੋਈ ਵੀ ਵੇਅਰ ਕਰੇ ਤੇ ਦੁਪੱਟੇ ਔਡ ਨਾ ਲੱਗਣ ਜੀ। ਲਓ, ਤੁਸੀਂ ਚੈੱਕ ਕਰ ਸਕਦੇ ਹੋ, ਦੇਖਿਓ ਬਲੂ, ਵਾਈਟ ਔਰ ਫਰੋਜੀ ਦਾ ਆਪਾਂ ਕਲਰ ਕੰਬੀਨੇਸ਼ਨ ਦਿੱਤਾ ਹੈ ਔਰ ਪਿੰਕ ਦੀ ਆਪਾਂ ਲੇਸ ਲਗਾ ਦਿਆਂਗੇ ਜੀ, ਜੇ ਆਪਾਂ ਸਟਿਚ ਕਰਨੇ ਆ ਤੇ। ਇਹ ਵੀ ਪਿਓਰ ਬੰਬਰ ਜੋਰਜੱਟ ਦਾ ਦੁਪੱਟਾ ਹੈ ਜੀ। ਲਓ ਜੀ, ਅਗਲਾ ਸੂਟ ਮੈਂ ਚੈੱਕ ਕਰਵਾਨੀ ਹਾਂ ਤੁਹਾਨੂੰ। ਅਗਲਾ ਸੂਟ ਫਿਰ ਲਾਈਟ ਫਰੋਜੀ, ਜੋ ਮੈਂ ਪਹਿਲਾਂ ਪਿੰਕ ਇੱਕ ਤੁਹਾਨੂੰ ਚੈੱਕ ਕਰਵਾਇਆ ਸੀ, ਉਹਦੇ ਨਾਲ ਦਾ ਹੀ ਇਹ ਲਾਈਟ ਫਰੋਜੀ ਖਾਦੀ ਲੀਲਨ ਦਾ ਕੱਪੜਾ ਹੈ ਔਰ ਕੱਪੜਾ ਬਹੁਤ ਸੋਹਣਾ ਹੈ। ਇਹ ਇਸੇ ਸੀਜ਼ਨ ਦੇ ਵਿੱਚ, ਇਸੇ ਮੰਥ 'ਚ ਵੀ ਪਾ ਕੇ ਤੇ 2-3 ਮਹੀਨੇ ਆਪਾਂ ਆਰਾਮ ਨਾਲ ਇਹਨਾਂ ਨੂੰ ਪਾ ਸਕਦੇ ਹਾਂ ਜੀ। ਤੇ ਲਾਈਨਿੰਗ ਦੀ ਕੋਈ ਨੀਡ ਨਹੀਂ, ਕੋਈ ਸੀ ਥਰੂ ਨਹੀਂ। ਐਜ it is ਤੁਸੀਂ ਸੂਟ ਖਰੀਦ ਕੇ ਬਸ ਸਟਿਚ ਕਰਵਾਉਣਾ। ਜੇ ਤੁਸੀਂ ਮੇਰੇ ਤੋਂ ਸਟਿਚ ਕਰਵਾਉਂਦੇ ਹੋ ਤੇ ਮੈਂ ਵੀ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਸਟਿਚ ਕਰਕੇ ਦਿਆਂਗੀ ਜੀ। ਇਹਦਾ ਨੈਕ ਚੈੱਕ ਕਰੋ, ਕਿਉਂਕਿ ਸੂਟ ਕਿੰਨਾ ਵੀ ਸੋਹਣਾ, ਚਾਹੇ ਘੱਟ ਪ੍ਰਾਈਜ਼ ਵਾਲਾ ਹੋਏ, ਚਾਹੇ ਜ਼ਿਆਦੇ ਵਾਲਾ ਹੋਏ। ਇਹ ਬਾਜੂ ਆ ਗਈਆਂ ਜੀ ਇਹਦੀਆਂ। ਹਾਂਜੀ, ਮੈਂ ਦੱਸਦੀ ਹਾਂ, ਘੱਟ ਪ੍ਰਾਈਜ਼ ਵਾਲਾ ਹੋਏ, ਜ਼ਿਆਦਾ ਪ੍ਰਾਈਜ਼ ਵਾਲਾ ਹੋਏ, ਜੇ ਸੂਟ ਦੀ ਸਟਿਚਿੰਗ ਵਧੀਆ ਹੋਈ ਹੈ ਤੇ ਸੂਟ ਪਾਇਆ ਹੋਇਆ ਬਹੁਤ ਸੋਹਣਾ ਲੱਗੇਗਾ। ਤੇ ਜੇ ਸੂਟ ਆਪਣਾ ਬਹੁਤ ਸੋਹਣਾ ਹੈ, ਬਹੁਤ ਹੈਵੀ ਹੈ, ਉਹਦੀ ਸਟਿਚਿੰਗ ਨਹੀਂ ਵਧੀਆ ਹੋਈ ਤੇ ਸੂਟ ਪਾਉਣ ਤੇ ਹੀ ਮਨ ਨਹੀਂ ਕਰਦਾ। ਤੇ ਲਓ ਜੀ, ਇਹ ਆ ਗਿਆ ਬੋਟਮ ਤੇ ਕੰਮ। ਇਹ ਵੇਖੋ, ਆਪਾਂ ਆਰੀ ਦਾ ਕੰਮ ਕਰਵਾਇਆ ਤੇ ਇਹ ਪਫ ਮਸ਼ੀਨ ਦਾ ਕੰਮ ਹੈ ਜੀ। ਲਓ ਜੀ, ਤੇ ਇਹਦਾ ਦੁਪੱਟਾ ਆਪਾਂ ਥੋੜਾ ਹਟ ਕੇ ਰੱਖਿਆ ਹੈ, ਜਿਵੇਂ ਗਰਲਿਸ਼ ਲੁੱਕ 'ਚ ਸੂਟ ਬਣਿਆ ਹੋਇਆ ਹੈ ਤੇ ਉਸੇ ਤਰ੍ਹਾਂ ਆਪਾਂ ਦੁਪੱਟਾ ਡਾਰਕ ਦਾ ਕੰਬੀਨੇਸ਼ਨ ਦਿੱਤਾ ਹੈ। ਇਹ ਚੈੱਕ ਕਰੋ ਜੀ, ਇਹ ਗ੍ਰੀਨ ਔਰ ਪਿੰਕ ਦਾ ਦੁਪੱਟੇ ਨਾਲ ਆਪਾਂ ਕਲਰ ਕੰਬੀਨੇਸ਼ਨ ਦਿੱਤਾ ਹੈ ਔਰ ਦੁਪੱਟੇ ਦੀ ਟਾਈ ਐਂਡ ਡਾਈ ਤੁਸੀਂ ਚੈੱਕ ਕਰੋ ਜੀ। ਬਹੁਤ ਲਾਈਟ ਵੇਟ ਦੁਪੱਟੇ ਨੇ। ਇਹ ਪਿਓਰ ਸੁਪਰ ਨੈਟ ਦਾ ਹੈ, ਪਿਓਰ ਸੁਪਰ ਨੈਟ ਚੰਦੇਰੀ ਦਾ ਦੁਪੱਟਾ ਹੈ ਜੀ ਇਹ। ਇੱਕ ਤੇ ਕਾਟਨ ਸੁਪਰ ਨੈਟ ਆਉਂਦੀ ਹੈ ਨਾ, ਇਹ ਉਸ ਤੋਂ ਵੀ ਵਧੀਆ ਦੁਪੱਟਾ ਹੈ। ਲੋ ਜੀ, ਇਹ ਵੀ ਸੂਟ ਤੁਸੀਂ ਲੈ ਸਕਦੇ ਹੋ। ਹਰ ਏਜ ਦੇ, ਕੋਈ ਆਪਣੀ ਬੇਟੀ ਹੈ ਜਾਂ ਕੋਈ ਭੈਣ ਹੈ, ਹਰੇਕ ਏਜ ਦਾ ਵੇਅਰ ਕਰ ਸਕਦੇ ਨੇ ਜੀ। ਆ ਲਓ ਜੀ, ਇਹ ਵੀ ਕ੍ਰਸ਼ ਕਾਟਨ ਦਾ ਸੂਟ, ਬ੍ਰਾਂਡ ਚੈੱਕ ਕਰੋ, ਐਸਕੇ ਦੀ ਕ੍ਰਸ਼ ਕਾਟਨ ਹੈ ਤੇ ਇਹਦੇ ਤੇ ਆਪਾਂ ਕਟਵਰਕ ਦਾ ਡਿਜ਼ਾਈਨ ਕਰਵਾਇਆ ਹੈ। ਔਰ ਇਹ ਪੀਚ ਕਲਰ ਦੇ, ਮੈਂਗੋ ਪੀਚ ਕਲਰ ਦੇ ਫਲਾਵਰ ਆ ਕੇ ਔਰ ਸੇਮ ਦਾ ਇਹ ਧਾਗਾ ਲੱਗਾ। ਔਰ ਇਹ ਆ ਗਈ ਜੀ ਇਹਦੀ ਬਾਟਮ। ਬਾਟਮ ਤੇ ਵਰਕ ਹੈ ਜੀ, ਫਰੰਟ ਤੇ ਵਰਕ, ਘੇਰੇ ਤੇ ਵਰਕ ਹੈ ਔਰ ਬਾਜੂ ਤੇ ਵਰਕ ਹੈ। ਇਹਨੂੰ ਆਪਾਂ ਉੱਪਰ ਵਰਕ ਨਹੀਂ ਕਰਵਾਇਆ, ਥੋੜਾ ਸਿੰਪਲ ਸੋਬਰ ਰੱਖਿਆ ਹੈ। ਜਿਵੇਂ ਕਈ ਭੈਣਾਂ ਨਹੀਂ ਲਾਈਕ ਕਰਦੀਆਂ, ਖਾਲੀ ਘੇਰੇ ਔਰ ਬਾਜੂ ਦਾ ਵਰਕ ਹੀ ਲਾਈਕ ਕਰਦੀਆਂ ਨੇ, ਤੇ ਇਹਦੇ ਨਾਲ ਦੁਪੱਟਾ ਵੀ ਆਪਾਂ ਡਾਈ ਨਹੀਂ ਕਰਵਾਇਆ। ਜੇ ਵੀ ਕਿਸੇ ਵੀ ਭੈਣ ਨੂੰ ਪਸੰਦ ਆਏਗਾ, ਜੇ ਵੀ ਕੋਈ ਚਾਹੇਗੀ ਟਾਈ ਐਂਡ ਡਾਈ ਦਾ ਦੁਪੱਟਾ, ਜੇ ਕੋਈ ਚਾਹੇ ਬੇਸ ਕਲਰ ਦਾ ਦੁਪੱਟਾ, ਜੇ ਕੋਈ ਚਾਹੇ ਇੱਕ ਕਲਰ ਦਾ ਇਹ ਵਾਲਾ ਹੀ ਦੁਪੱਟਾ, ਤੇ ਆਪਾਂ ਉਹ ਵੀ ਨਾਲ ਰੈਡੀ ਕਰਵਾ ਕੇ ਦਿਆਂਗੇ। ਜੇ ਕੋਈ ਵਿਦਆਊਟ ਦੁਪੱਟਾ ਚਾਹੇ ਤੇ ਵਿਦਆਊਟ ਦੁਪੱਟਾ ਵੀ ਆਪਾਂ ਦੇ ਦਿਆਂਗੇ ਜੀ। ਲਓ ਜੀ, ਅਗਲਾ ਸੂਟ ਮੈਂ ਤੁਹਾਨੂੰ ਚੈੱਕ ਕਰਵਾਨੀ ਆ। ਇਹ ਵੀ ਪਿਓਰ ਖਾਦੀ ਲੀਲਨ ਹੈ ਜੀ। ਇਹ ਵੀ ਬ੍ਰਾਂਡ ਤੁਸੀਂ ਚੈੱਕ ਕਰ ਸਕਦੇ ਹੋ। ਐਸਕੇ ਦਾ ਫੈਬਰਿਕ ਹੈ ਜੀ ਔਰ ਪਿਓਰ ਕਾਟਨ ਹੈ। ਲਓ ਜੀ, ਇਹ ਆ ਗਿਆ ਘੇਰਾ, ਘੇਰੇ ਦੇ ਸੈਂਟਰ 'ਚ ਫਲਾਵਰ ਹੈ, ਨੀਚੇ ਕਟਵਰਕ ਦੇਖੋ ਕਿੰਨੀ ਸੋਹਣੀ ਹੈ। ਕਟਵਰਕ ਨਹੀਂ ਕੀਤੀ, ਲੇਕਿਨ ਜਿਗ ਜੈਗ ਬਣਾ ਕੇ ਜੇ ਤੁਸੀਂ ਖੁਦ ਕਟਵਰਕ ਕਰਵਾਉਣਾ ਚਾਹੋ ਤੇ ਕਰਵਾ ਸਕਦੇ ਹੋ, ਬਟ ਘੇਰਾ ਮੋੜਿਆ ਹੀ ਬਹੁਤ ਅੱਛਾ ਲੱਗੇਗਾ। ਤੇ ਇਹਦੇ ਆ ਗਏ ਪੈਨਲ, ਸੈਂਟਰ 'ਚ ਆ ਗਈਆਂ ਬਾਜੂ ਤੇ ਇਹ ਆ ਗਏ ਜੀ ਇਹਦੇ ਪੌਂਚੇ, ਇਹ ਬੋਟਮ ਦੇ ਪੌਂਚੇ ਆ ਗਏ ਜੀ। ਤੇ ਹੁਣ ਮੈਂ ਤੁਹਾਨੂੰ ਉੱਪਰੋਂ ਇਹਦਾ ਨੈਕ ਚੈੱਕ ਕਰਵਾਨੀ ਆ। ਲਓ ਜੀ, ਇਹਦਾ ਨੈਕ ਬਣਿਆ ਜੀ।
ਵੀ ਨੈਕ ਦੇ ਕੇ ਸੈਂਟਰ 'ਚ ਆਪਾਂ ਇਹ ਫਲਾਵਰ ਦਿੱਤਾ ਜੀ। ਥੋੜਾ ਆਪਣੇ ਜਿਵੇਂ ਸੈਂਟਰ ਵਾਲੇ ਪਲੇਟ ਹੁੰਦੇ ਨੇ, ਪਲੇਟਾਂ ਦੇ ਸੈਂਟਰ 'ਚ ਬਿਲਕੁਲ ਆ ਕੇ ਸਟਿਚ ਹੋ ਕੇ ਸੂਟ ਦੀ ਲੁੱਕ ਬਹੁਤ ਸੋਹਣੀ ਬਣੇਗੀ ਜੀ। ਇਹ ਵੀ ਸੂਟ ਤੁਸੀਂ ਬਾਏ ਕਰ ਸਕਦੇ ਹੋ ਜੀ। ਇਹਦੇ ਨਾਲ ਵੀ ਆਪਾਂ ਰੱਖਿਆ ਪਿਓਰ ਬੰਬਰ ਜਾਰਜਟ ਦਾ ਦੁਪੱਟਾ। ਲਓ ਜੀ, ਦੁਪੱਟੇ ਦੀ ਮੈਂ ਟਾਈ ਐਂਡ ਡਾਈ ਤੁਹਾਨੂੰ ਚੈੱਕ ਕਰਵਾਨੀ ਆ। ਪਰ ਪੂਰੇ ਦੁਪੱਟੇ ਖੁੱਲੇ ਡੁੱਲੇ ਦੁਪੱਟੇ ਨੇ। ਦੇਖੋ, 45 ਇੰਚ ਤੋਂ ਵੀ ਉੱਪਰ ਹੀ ਹੋਏਗਾ ਇਹਦਾ ਪੰਨਾ ਔਰ 2.5 ਮੀਟਰ ਦਾ ਦੁਪੱਟਾ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ। ਇਹ ਆਪਾਂ ਪਿੰਕ ਔਰ ਕੌਫੀ ਦਾ ਕਲਰ ਕੰਬੀਨੇਸ਼ਨ ਦਿੱਤਾ ਟਾਈ ਐਂਡ ਡਾਈ ਦਾ। ਤੇ ਜੇ ਸਟਿਚ ਜੋ ਵੀ ਕਰਵਾਏਗਾ, ਖੁਦ ਕਰਵਾਏ ਜਾਂ ਮੈਂ ਕਰਾਂ, ਤੇ ਆਪਾਂ ਗ੍ਰੀਨ ਕਲਰ ਦੀ ਤੇ ਵਾਈਟ the tie and dye ਦੀ ਆਪਾਂ ਦੁਪੱਟੇ ਨੂੰ ਲੇਸ ਦੇਵਾਂਗੇ ਔਰ ਚਾਕਾਂ ਤੇ ਦੇਵਾਂਗੇ, ਬਾਜੂ ਤੇ ਦੇਵਾਂਗੇ ਜੀ। ਲਓ ਜੀ, ਇਹ ਵੀ ਸੂਟ ਤੁਸੀਂ ਤੁਹਾਡੇ ਵਾਸਤੇ ਹੀ ਬਣਿਆ ਜੀ। ਪਰ ਜੋ ਵੀ ਪਾਏਗਾ ਸੂਟ ਇਹ, ਉਹ ਬਹੁਤ ਸੋਹਣਾ ਲੱਗੇਗਾ, ਇਹ ਮੇਰੀ ਪੂਰੀ ਗਰੰਟੀ ਹੈ ਜੀ। ਲਓ ਜੀ, ਲਾਸਟ ਤੇ ਸੂਟ ਇਹ ਮੇਰਾ ਖੁਦ ਦਾ ਆਪਣਾ, ਲੇਕਿਨ ਕਲਰ ਕੰਬੀਨੇਸ਼ਨ ਮੈਂ ਤੁਹਾਨੂੰ ਚੈੱਕ ਕਰਵਾ ਦੇਣੀ ਆ। ਕਈ ਵਾਰੀ ਕਲਰ ਕੰਬੀਨੇਸ਼ਨ ਵੇਖ ਕੇ ਪਤਾ ਲੱਗ ਜਾਂਦਾ ਹੈ ਨਾ ਕਿ ਆਪਾਂ ਨੂੰ ਐਵੇਂ ਦਾ ਸੋਹਣਾ ਲੱਗਦਾ ਹੈ ਪਿਆ, ਤੇ ਆਪਾਂ ਵੀ ਐਵੇਂ ਦਾ ਬਣਵਾ ਸਕਦੇ ਹਾਂ ਜੀ। ਲਓ ਜੀ, ਇਹ ਫਰੋਜੀ ਦੇ ਉੱਤੇ ਗ੍ਰੇ ਕਲਰ ਦਾ ਕਲਰ ਕੰਬੀਨੇਸ਼ਨ ਹੈ ਜੀ, ਬਲੂ ਗ੍ਰੇ ਜਿਹਨੂੰ ਕਹਿੰਦੇ ਆ। ਸੈਂਟਰ 'ਚ ਪੈਨਲ ਗਏ ਨੇ, ਕਾਟਨ ਦਾ ਫੈਬਰਿਕ ਹੈ। ਇਹ ਵੀ ਮੈਂ ਤੁਹਾਨੂੰ ਕਢਾਈ ਚੈੱਕ ਕਰਵਾਉਣ ਵਾਸਤੇ ਹੀ ਦਿਖਾ ਰਹੀ ਹਾਂ ਜੀ, ਵੈਸੇ ਤੇ ਮੈਨੂੰ ਲੱਗਦਾ ਕੋਈ ਨੀਡ ਨਹੀਂ ਸੀ ਹੈਗੀ ਵੀ ਦਿਖਾਉਣ ਦੀ। ਤੇ ਇਹਦੇ ਨਾਲ ਮੈਂ ਇੱਦਾਂ ਕਰਕੇ ਬਣਵਾਈ ਹੈ ਬਾਟਮ। ਲਓ ਜੀ, ਇਹ ਬਾਟਮ ਤੇ ਵਰਕ ਹੈ ਤੇ ਇਹਦੇ ਨਾਲ ਆਪਾਂ ਸੁਪਰ ਨੈਟ ਚੰਦੇਰੀ ਦਾ ਦੁਪੱਟਾ, ਜੋ ਮੈਂ ਉਹਨਾਂ ਸੂਟਾਂ ਨਾਲ ਵੀ ਤੁਹਾਨੂੰ ਪਹਿਲਾਂ ਚੈੱਕ ਕਰਵਾਏ ਨੇ। ਦੁਪੱਟੇ ਦੇ ਉੱਤੇ ਫੋਰ ਸਾਈਡ ਆਪਾਂ ਕਟਵਰਕ ਕਰਵਾਏਗੀ ਜੀ। ਤੇ ਇਹ ਵੀ ਦੁਪੱਟਾ ਬਹੁਤ ਸੋਹਣਾ ਬਣਿਆ ਜੀ। ਤੁਸੀਂ ਇਸ ਸਟਾਈਲ ਦਾ, ਇਸ ਡਿਜ਼ਾਈਨ ਦਾ ਤੁਸੀਂ ਵੀ ਸੂਟ ਆਪਣਾ ਕੋਈ ਵੀ ਫੈਬਰਿਕ ਦੇ ਕੇ ਰੈਡੀ ਕਰਵਾ ਸਕਦੇ ਹੋ ਜਾਂ ਮੈਨੂੰ ਆਰਡਰ ਦੇ ਕੇ ਵੀ ਕਰਵਾ ਸਕਦੇ ਹੋ ਜੀ। ਲਓ ਜੀ, ਦੇਖੋ, ਇਹ ਦੁਪੱਟਾ ਬਹੁਤ ਸੋਫਟ ਹੈ। ਤੇ ਠੀਕ ਹੈ ਜੀ, ਇਹ ਸੀ ਮੇਰੀ ਅੱਜ ਦੀ ਕਲੈਕਸ਼ਨ ਤੇ ਮੈਂ ਉਮੀਦ ਕਰਨੀ ਆ ਕਿ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਤੇ ਜੇ ਪਸੰਦ ਆਈ ਤੇ ਤੁਸੀਂ ਆਪਣੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਤੇ ਮੇਰੀ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਕੋਈ ਵੀ ਵੀਡੀਓ ਅਪਲੋਡ ਕਰਾਂ ਤੇ ਤੁਹਾਡੇ ਤੱਕ ਨੋਟੀਫਿਕੇਸ਼ਨ ਜਲਦੀ ਪਹੁੰਚ ਜਾਏ। ਤੇ ਹੋਰ ਜੇ ਮੇਰੀਆਂ ਭੈਣਾਂ ਨੂੰ ਕੋਈ ਵੀ ਸੂਟ ਪਸੰਦ ਆਉਂਦਾ ਇਹਨਾਂ ਦੇ ਵਿੱਚੋਂ, ਹਾਂਜੀ, ਇਹਨਾਂ ਦਾ ਸਾਰੇ ਸੂਟਾਂ ਦਾ 2575 ਪ੍ਰਾਈਜ਼ ਹੈ ਵਿਦ ਦੁਪੱਟੇ। ਜੇ ਤੁਸੀਂ ਸਟਿਚਿੰਗ ਕਰਵਾਉਂਦੇ ਹੋ, ਸਟਿਚਿੰਗ ਦੇ ਅਲੱਗ ਤੋਂ ਰਹਿਣਗੇ। ਤੇ ਹੋਰ ਨਵੀਂ ਨਵੀਂ ਵੀਡੀਓ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਤੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਕੋਈ ਵੀ ਫੈਬਰਿਕ ਪਸੰਦ ਹੈ ਜਾਂ ਕੋਈ ਵੀ ਵਰਕ ਦਾ ਡਿਜ਼ਾਈਨ ਤੁਸੀਂ ਆਪਣਾ ਦੇਣਾ ਹੈ ਜਾਂ ਮੇਰੇ ਤੋਂ ਕਰਵਾਉਣਾ ਹੈ, ਤੁਸੀਂ ਆਪਣਾ ਆਰਡਰ ਦੇ ਸਕਦੇ ਹੋ ਜੀ। ਆਰਡਰ ਦੇਣ ਵਾਸਤੇ ਮੇਰਾ ਸਕਰੀਨ ਤੇ ਚੱਲਦਾ ਨੰਬਰ 9557267007 ਹੈ ਜੀ। ਤੇ ਅੱਜ ਦੇ ਲਈ ਇੰਨਾ ਹੀ। ਮੈਂ ਤੁਹਾਡੇ ਅੱਗੇ ਰਿਕੁਐਸਟ ਕਰਨੀ ਆ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਤੇ ਮੇਰੇ ਤੇ ਪੂਰਾ ਟਰਸਟ ਕਰੋ ਔਰ ਆਪਣੇ ਆਰਡਰ ਬੁੱਕ ਕਰੋ ਜੀ। ਸਤਿ ਸ਼੍ਰੀ ਅਕਾਲ।